ਮੈਂ ਬੇਨਤੀ ਕਰਾਂ ਕਿ ਜਿਸ ਕਿਸੇ ਦੀ ਵੀ ਕੇਂਦਰ ਦੇ ਵਿੱਚ ਸਰਕਾਰ ਹੋਵੇ ਨਾ, ਉਹ ਫਿਰ ਘੱਟ ਗਿਣਤੀਆਂ ਨੂੰ ਦੇਖ ਕੇ ਪ੍ਰਸੰਨ ਨਹੀਂ ਹੁੰਦਾ। ਉਹ ਨਹੀਂ ਚਾਹੁੰਦਾ ਕਿ ਘੱਟ ਗਿਣਤੀਆਂ ਵਾਲੇ ਤਰੱਕੀਆਂ ਕਰਨ। ਜੇਕਰ ਕੋਈ ਕੁਦਰਤੀ ਆਫਤ ਆਵੇ, ਜੇਕਰ ਕੋਈ ਹੜ੍ਹ ਆਵੇ, ਜੇਕਰ ਕੋਈ ਸੋਕਾ ਆਵੇ, ਜੇਕਰ ਕੋਈ ਜੰਗ ਲੱਗੇ, ਤਾਂ ਮਦਦ ਦੇ ਲਈ ਅੱਗੇ ਆਉਣ ਘੱਟ ਗਿਣਤੀਆਂ ਵਾਲੇ। ਪਰ ਜੇਕਰ ਗੱਲ ਹੋਵੇ ਉੱਚੇ ਅਹੁਦਿਆਂ ਦੀ, ਤਾਂ ਫਿਰ ਉਹਨਾਂ ਘੱਟ ਗਿਣਤੀਆਂ ਵਾਲਿਆਂ ਨੂੰ ਪਿੱਛੇ ਧੱਕ ਦਿੱਤਾ ਜਾਂਦਾ ਹੈ। ਭਾਵੇਂ ਉਸ ਸਮੇਂ ਕੇਂਦਰ ਦੇ ਵਿੱਚ ਰਾਜ ਕਿਸੇ ਦਾ ਵੀ ਹੋਵੇ। ਉਸ ਸਮੇਂ ਮੁਗਲੀਆ ਸਲਤਨਤ ਦਾ ਰਾਜ ਸੀ ਤੇ ਫਿਰ ਮੁਗਲੀਆ ਸਲਤਨਤ ਇਸਲਾਮ ਧਰਮ ਜਿਹੜਾ ਹੈ ਉਹ ਘੱਟ ਗਿਣਤੀ ਵਾਲਿਆਂ ਦੇ ਉੱਪਰ, ਹਿੰਦੂਆਂ ਦੇ ਉੱਪਰ, ਬੋਧੀਆਂ ਦੇ ਉੱਪਰ, ਜੈਨੀਆਂ ਦੇ ਉੱਪਰ ਜ਼ੁਲਮ ਕਰਦਾ ਸੀ। ਤੇ ਅੱਜ ਦੇ ਸਮੇਂ ਦੇ ਵਿੱਚ ਵੀ ਜੇ ਦੇਖਣਾ ਕਰੀਏ, ਅੱਜ ਦੇ ਸਮੇਂ ਦੇ ਅੰਦਰ ਵੀ ਜ਼ੁਲਮ ਹੋ ਰਹੇ ਨੇ। ਅੱਜ ਦੇ ਸਮੇਂ ਦੇ ਅੰਦਰ ਵੀ ਘੱਟ ਗਿਣਤੀਆਂ ਵਾਲਿਆਂ ਨੂੰ ਪਿੱਛੇ ਧੱਕਿਆ ਜਾਂਦਾ ਹੈ। ਕਿਆ ਬੀਤੇ ਦਿਨੀਂ ਦੀ ਖਬਰ ਹੈ, ਇੱਕ ਗੁਰਸਿੱਖ ਬੱਚੀ ਜੱਜ ਦਾ ਪੇਪਰ ਦੇਣ ਦੇ ਲਈ ਗਈ ਰਾਜਸਥਾਨ ਜੈਪੁਰ, ਤੇ ਉੱਥੇ ਉਸ ਨੂੰ ਜੱਜ ਦਾ ਪੇਪਰ ਦੇਣ ਦੇ ਲਈ ਕਿਹਾ ਗਿਆ ਕਿ ਤੂੰ ਆਪਣੀ ਕਕਾਰ ਲਾਹ ਦੇ, ਆਪਣਾ ਕੜਾ ਲਾਹ ਦੇ, ਆਪਣੀ ਕਿਰਪਾਨ ਲਾਹ ਦੇ, ਤਾਂ ਤੈਨੂੰ ਪੇਪਰ ਦੇਣ ਦਿੱਤਾ ਜਾਵੇਗਾ। ਤੇ ਉਹ ਕੀਤਾ ਕਿਸ ਦੇ ਵੱਲੋਂ ਗਿਆ? ਕੇਂਦਰ ਦੀਆਂ ਸਰਕਾਰਾਂ ਦੇ ਵੱਲੋਂ। ਤੇ ਮੈਂ ਧੰਨਵਾਦ ਕਰਦਾ ਉਸ ਭੈਣ ਦਾ, ਉਸ ਬੱਚੀ ਦਾ, ਉਸ ਬੱਚੀ ਦੇ ਮਾਪਿਆਂ ਦਾ, ਜਿਨ੍ਹਾਂ ਨੇ ਐਸੀ ਬੱਚੀ ਨੂੰ ਜਨਮ ਦਿੱਤਾ ਜਿਸ ਨੇ ਆਪਣਾ ਜੱਜ ਦਾ ਪੇਪਰ ਕੁਰਬਾਨ ਕਰ ਦਿੱਤਾ, ਆਪਣੀ ਮਿਹਨਤ ਕੁਰਬਾਨ ਕਰ ਦਿੱਤੀ, ਪਰੰਤੂ ਆਪਣੀ ਸਿੱਖੀ ਕੁਰਬਾਨ ਨਹੀਂ ਕੀਤੀ, ਆਪਣੇ ਅਸੂਲਾਂ ਦੇ ਨਾਲ, ਆਪਣੇ ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ। ਆਪਣੀ ਸਿੱਖੀ ਉਸਨੇ ਬਰਕਰਾਰ ਰੱਖੀ ਤੇ ਕਹਿ ਦਿੱਤਾ ਕਿ ਜੱਜ ਦਾ ਪੇਪਰ ਕੋਈ ਗੱਲ ਨਹੀਂ, ਫੇਰ ਦੇ ਦਿਆਂਗੀ, ਪਰ ਮੈਂ ਆਪਣੀ ਸਿੱਖੀ ਨਹੀਂ ਛੱਡਣੀ। ਤੇ